ਸ੍ਰੀ ਗੁਰਜੀ ਮੈਂ ਜਗਤਾਰ ਸਿੰਘ ਸਰਪੰਚ ਗ੍ਰਾਮ ਪੰਚਾਇਤ ਲੰਗੜੀ ਅੱਜ ਅਸੀਂ ਸੈਣੀ ਕਾਰ ਵਰਕਸ਼ਾਪ ਜੋ ਕਿ ਮਨਾ ਦੇਦੀ ਵਰਕਸ਼ਾਪ ਹੈ ਜਿਹੜੀ ਅੱਜ ਮੇਰੇ 8:00 ਵਜੇ ਦੇ ਕਰੀਬ ਹੋਏ ਜਦੋਂ ਮੀਂਹ ਦੇ ਲਈ ਸਾਡੇ ਖੇਲ ਦੇ ਹੰਢੀ ਆ ਗਈ ਹੈ ਉਹ ਦੇ ਦਿਆ ਕਿ ਇਸੇ ਦਿੱ ਜਿਹੜੀ ਹੈ ਤੀਨੋਂ ਪਾਸੇ ਬਿਲਕੁਲ ਮੈਂ ਕੀ ਆ ਤਾਂ ਮਰੇ ਕੋਲ ਦਵਾਸ ਨਾ ਅਰੀਏ ਮੈਂ ਇਮੀਡੀਟਲੀ ਮੈਨੂੰ ਦਿਖਾ ਪਾਉਂ मैं आके जब देख गया था एक बंदा जी का जो बिल्कुल ही बैठा हाथ में नहीं है मैं पुलिस में इतला की थी जिन्होंने अच्छे अच्छी कार्रवाई तो सामने का एम्बुलेंस में भेजा डॉक्टर की टीम आई है पे साथ और सही साहब खुद आप आए हैं लाश के उत्ते कोई यह जहाँ सट्ट मार चोट का निशान नहीं है जिम्मे कि उन्होंने दसिया तो जो भी अगे की प्रोसैस है वो कुछ कर दी है 8 ਵਜੇ ਕੇ 30 ਮਿੰਟ ਤੇ ਅੱਛਾ ਕੀ ਆਇਕ ਇੱਥੇ ਨਾ ਅਨਨੌਨ ਬੰਦੇ ਦੀ ਡੈੱਡ ਬਾਡੀ ਪਈ ਆ ਝਾੜੀਆਂ ਚ ਆ ਸਰਪੰਚ ਸਾਹਿਬ ਨੇ ਦਰਕਾਰ ਸਿੰਘ ਜੀ ਅੰਮ੍ਰੇੜੀ ਤੋਂ ਤੇ ਆ ਗਿਆ ਦੀ ਟੀਮ ਜਿਹੜਾ ਬੰਦਾ ਜਿਹੜਾ ਡੈੱਡ ਹੋਇਆ ਪਿਆ ਸੀ ਅਸੀਂ ਐਮਲੈਂਕ ਦੇ ਦਸਮੇ ਦੇ ਡਾਕਟਰਾਂ ਦੀ ਟੀਮ ਵੀ ਆਈ ਸੀ ਨਾਲ ਚੈੱਕ ਕੀਤਾ ਵੀ ਡੈੱਡ ਹੈ ਬੰਦਾ ਬਾਕੀ ਹੁਣ ਇਹਨੂੰ ਮੋਰਚਰੀ ਚ ਰਖਾ ਕੇ 72 ਘੰਟੇ ਵਾਸਤੇ ਇਹਨਾਂ ਨੂੰ ਅਸੀਂ ਜਿਹੜੀ ਇਹਦੀ ਪਛਾਣ ਵਾਸਤੇ 72 ਘੰਟੇ ਜੋ ਵੀ ਹੋਈ ਕਾਰਵਾਈ ਅਗਲੇ ਅਮਰ ਚ ਲਿਆਵਾਂਗੇ ਜੋ ਵੀ ਦਾ ਕਾਰਨ ਹੋਊਗਾ ਉਹ ਦੇਖਾਂਗੇ ਅੱਛਾ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ ਕਾਰਨ ਹਲੇ ਤਾਂ ਦੇਖੋ ਜੀ ਕੁਝ ਨਹੀਂ ਹੈ ਕੋਈ ਨਿਸ਼ਾਨ ਤਾਂ ਹੈ ਨਹੀਂ ਕੋਈ ਐਦਾਂ ਦੀ ਕੋਈ ਗੱਲਬਾਤ ਲੱਗ ਨਹੀਂ ਰਹੀ ਵਾਕਈ ਹੁਣ ਉਸ ਮਾਰਡਮ ਵਿੱਚ ਪਤਾ ਲੱਗੂਗਾ ਸਾਰਾ ਜੀ ਕੀ ਗੱਲਬਾਤ ਹੈ ਠੀਕ ਹੈ